ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸਬਸਕ੍ਰਾਈਬ ਨਾਲ ਹੀ ਮੇਰਾ ਹੌਸਲਾ ਬੁਲੰਦ ਹੁੰਦਾ ਹੈ। ਅੱਜ ਮੇਰੀ ਕਹਾਣੀ ਦਾ ਨਾਮ ਹੈ ਰੱਬ ਦਾ ਨਾਮ, ਭਾਵ ਪਰਮਾਤਮਾ ਦਾ, ਪ੍ਰਭੂ ਦਾ ਨਾਮ। ਨਹਾਉਂਦੇ ਸਮੇਂ ਰੱਬ ਦਾ ਨਾਮ ਲਿਆ ਜਾਵੇ ਤਾਂ ਉਹ ਤੀਰਥ ਇਸ਼ਨਾਨ ਬਣ ਜਾਂਦਾ ਹੈ। ਭੋਜਨ ਕਰਦੇ ਸਮੇਂ ਰੱਬ ਦਾ ਨਾਮ ਲਿਆ ਜਾਵੇ ਤਾਂ ਉਹ ਪ੍ਰਸ਼ਾਦ ਬਣ ਜਾਂਦਾ ਹੈ। ਚੱਲਦੇ ਸਮੇਂ ਰੱਬ ਦਾ ਨਾਮ ਲਿਆ ਜਾਵੇ ਤਾਂ ਉਹ ਤੀਰਥ ਯਾਤਰਾ ਬਣ ਜਾਂਦੀ ਹੈ। ਖਾਣ ਤੋਂ ਪਹਿਲਾਂ ਜੇ ਰੱਬ ਦਾ ਨਾਮ ਲਿਆ ਜਾਵੇ ਤਾਂ ਉਹ ਮਹਾਂਪ੍ਰਸ਼ਾਦ ਬਣ ਜਾਂਦਾ ਹੈ। ਕੰਮ ਕਰਦੇ ਸਮੇਂ ਜੇ ਰੱਬ ਦਾ ਨਾਮ ਲਿਆ ਜਾਵੇ ਤਾਂ ਉਹ ਕਰਮ ਭਗਤੀ ਬਣ ਜਾਂਦੀ ਹੈ। ਘਰ ਵਿੱਚ ਰੱਬ ਦਾ ਨਾਮ ਲਿਆ ਜਾਵੇ ਤਾਂ ਉਹ ਮੰਦਰ ਬਣ ਜਾਂਦਾ ਹੈ। ਧੰਨਵਾਦ। ਦੱਸਣਾ ਇਹ ਕਿਸ ਤਰ੍ਹਾਂ ਦਾ ਲੱਗਿਆ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਹਾਣੀ ਹੈ ਖੁਦ ਨੂੰ ਜਾਣੋ। ਜੀਵਨ ਵਿੱਚ ਇੰਜ ਰਹੋ ਜਿਵੇਂ ਤੁਸੀਂ ਇਕੱਲੇ ਹੋ। ਇਹ ਆਪਾਂ ਨੂੰ ਪਤਾ ਹੈ ਕਿ ਆਪਾਂ ਸਭ ਇਕੱਲੇ ਆਏ ਹਾਂ ਤੇ ਇਕੱਲੇ ਹੀ ਜਾਣਾ ਹੈ, ਤੇ ਆਪਣੀ ਜ਼ਿੰਦਗੀ ਨੂੰ ਵੀ ਅਸੀਂ ਇਸ ਤਰ੍ਹਾਂ ਜੀਏ ਕਿ ਜਿਵੇਂ ਅਸੀਂ ਇਕੱਲੇ ਹੀ ਹਾਂ। ਇਵੇਂ ਰਹੋ ਜਿਵੇਂ ਤੁਸੀਂ ਇਕੱਲੇ ਹੋ। ਕਿਤੇ ਵੀ ਰਹੋ, ਕਿਵੇਂ ਵੀ ਜੀਓ, ਜਿਵੇਂ ਤੁਸੀਂ ਇਕੱਲੇ ਹੋ, ਤੁਹਾਡਾ ਕੋਈ ਸਾਥੀ ਨਹੀਂ ਹੈ। ਭੀੜ ਵਿੱਚ ਰਹੋ ਤਾਂ ਵੀ ਤੁਸੀਂ ਇੰਜ ਰਹੋ ਜਿਵੇਂ ਇਕੱਲੇ ਹੋ। ਇਸ ਗੱਲ ਨੂੰ ਆਪਣੇ ਅੰਦਰ ਜਾਣਦੇ ਰਹੋ। ਇਸ ਗੱਲ ਨੂੰ, ਪਲ ਨੂੰ, ਇਸ ਸੂਤਰ ਨੂੰ ਹੱਥੋਂ ਨਾ ਜਾਣ ਦਿਓ। ਇੱਕ ਪਲ ਲਈ ਵੀ ਇਹ ਭੁਲੇਖਾ ਨਾ ਪੈਦਾ ਹੋਣ ਦਿਓ ਕਿ ਤੁਸੀਂ ਇਕੱਲੇ ਨਹੀਂ ਹੋ, ਤੁਹਾਡੇ ਨਾਲ ਕੋਈ ਹੈ। ਉਹ ਕੋਈ ਕੌਣ ਹੈ? ਉਹ ਹੈ ਪਰਮਾਤਮਾ, ਜਿਸ ਨੂੰ ਸਾਨੂੰ ਇੱਕ ਪਲ ਵੀ, ਇੱਕ ਛਿਨ ਵੀ ਨਹੀਂ ਵਿਸਾਰਨਾ ਚਾਹੀਦਾ। ਸਾਨੂੰ ਮਹਿਸੂਸ ਕਰਨਾ ਚਾਹੀਦਾ ਹੈ ਕਿ ਉਹ ਸਾਡੇ ਨਾਲ ਹੈ। ਇਕੱਲੇ ਹੋਣ ਦਾ ਮਤਲਬ ਇਹ ਹੈ ਕਿ ਅਸੀਂ ਇਹਨਾਂ ਦੁਨੀਆਂਦਾਰੀ ਦੇ ਵਿੱਚ ਇਕੱਲੇ ਜੀਏ। ਇੱਥੇ ਨਾ ਕੋਈ ਨਾ ਨਾਲ ਹੈ, ਨਾ ਹੋ ਸਕਦਾ ਹੈ। ਇੱਥੇ ਹਰ ਕੋਈ ਇਕੱਲਾ ਹੈ। ਇਕੱਲਤਾ ਬਹੁਤ ਜ਼ਿਆਦਾ ਹੈ, ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਥੋੜ੍ਹੇ ਸਮੇਂ ਲਈ ਭੁਲਾਇਆ ਜਾ ਸਕਦਾ ਹੈ, ਬਦਲਿਆ ਨਹੀਂ ਜਾ ਸਕਦਾ। ਹਾਂ, ਕੋਈ ਸ਼ਰਾਬ ਪੀ ਕੇ ਭੁੱਲ ਜਾਂਦਾ ਹੈ, ਕੋਈ ਪੈਸੇ ਦੀ ਦੌੜ ਵਿੱਚ ਭੁੱਲ ਜਾਂਦਾ ਹੈ, ਕੋਈ ਕਿਸੇ ਅਹੁਦੇ ਦੇ ਨਸ਼ੇ ਵਿੱਚ ਭੁੱਲ ਜਾਂਦਾ ਹੈ, ਕੋਈ ਆਪਣੀ ਵੱਡੀ ਕੁਰਸੀ ਦੇ ਵਿੱਚ ਪਾਗਲ ਹੋਇਆ ਫਿਰਦਾ ਹੈ, ਮਤਲਬ ਤੁਸੀਂ ਕਿਵੇਂ ਵੀ ਭੁਲਾਉਂਦੇ ਹੋ, ਕੋਈ ਫਰਕ ਨਹੀਂ ਪੈਂਦਾ। ਸੰਨਿਆਸੀ ਉਹੀ ਹੈ ਜੋ ਜਾਣਦਾ ਹੈ ਮੈਂ ਇਕੱਲਾ ਹਾਂ ਤੇ ਉਹ ਆਪਣੀ ਇਕੱਲਤਾ ਨੂੰ ਭੁਲਾਉਂਦਾ ਨਹੀਂ ਹੈ, ਸਗੋਂ ਆਪਣੀ ਇਕੱਲਤਾ ਵਿੱਚੋਂ ਰਸ ਲੈਂਦਾ ਹੈ। ਉਹ ਇੰਤਜ਼ਾਰ ਕਰਦਾ ਹੈ ਕਿ ਕਦੋਂ ਮੌਕਾ ਮਿਲੇ, ਉਹ ਆਪਣੀ ਇਕੱਲਤਾ ਦਾ ਸਵਾਦ ਲਵੇ, ਆਨੰਦ ਲਵੇ, ਥੋੜ੍ਹੀ ਦੇਰ ਅੱਖਾਂ ਬੰਦ ਕਰਕੇ ਆਪਣੇ ਆਪ ਵਿੱਚ ਡੁੱਬ ਜਾਵੇ, ਇਕੱਲਾ ਰਹਿ ਜਾਵੇ। ਇਸੇ ਸੁਭਾਅ ਨੂੰ ਪਹਿਚਾਣ ਬਣਾਉਂਦਾ ਹੈ। ਦੂਜਿਆਂ ਨਾਲ ਪਹਿਚਾਣ ਬਣਾਉਣ ਨਾਲੋਂ ਆਪਣੇ ਆਪ ਨਾਲ ਪਹਿਚਾਣ ਬਣਾਉਣੀ ਜ਼ਰੂਰੀ ਹੈ। ਦੂਜਿਆਂ ਨੂੰ ਜਾਣਨ ਨਾਲ ਕੁਝ ਨਹੀਂ ਹੋਣਾ। ਦੂਜਿਆਂ ਨੂੰ ਜਾਣਨ ਨਾਲ, ਦੂਜਿਆਂ ਦੀ ਜਾਣਕਾਰੀ ਰੱਖਣ ਦੇ ਨਾਲ ਕੁਝ ਨਹੀਂ ਹੋਣਾ। ਖੁਦ ਨੂੰ ਜਾਣਨਾ ਹੋਵੇਗਾ। ਜੇਕਰ ਖੁਦ ਨੂੰ ਜਾਣ ਲਿਆ ਤਾਂ ਅਸੀਂ ਸਭ ਨੂੰ ਜਾਣ ਲਿਆ। ਜੇ ਅਸੀਂ ਖੁਦ ਨੂੰ ਜਾਣ ਲਿਆ ਕਿ ਅਸੀਂ ਕੀ ਹਾਂ, ਤਾਂ ਅਸੀਂ ਸਭ ਨੂੰ ਜਾਣ ਲਿਆ। ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਨਾ ਤੇ ਦੱਸਣਾ ਕਿਵੇਂ ਲੱਗਿਆ। ਧੰਨਵਾਦ।